ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਸਾਰੇ ਦੋਸਤਾਂ ਦਾ? ਠੀਕ ਠਾਕ ਹੋ? ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪੰਜਾਬ ਦੇ ਸਭ ਤੋਂ ਮਸ਼ਹੂਰ ਮੇਲੇ ਛਪਾਰ ਦੇ ਮੇਲੇ ਤੇ। ਹਰ ਸਾਲ ਆਪਾਂ ਛਪਾਰ ਦੇ ਮੇਲੇ ਤੇ ਬਲੌਗ ਬਣਾਉਂਦੇ ਆ ਤੇ ਇਸ ਸਾਲ ਮੇਰੇ ਨਾਲ ਅਮਨ ਵੀ ਹੈ। ਜਿਹੜੇ ਪਹਿਲਾਂ ਤੋਂ ਆਪਣੇ ਬਲੌਗ ਦੇਖਦੇ ਆ, ਉਹਨਾਂ ਨੂੰ ਪਤਾ ਹਰ ਬਲੌਗ ਦੇ ਵਿੱਚ ਹੁਣ ਅਮਨ ਮੇਰੇ ਨਾਲ ਹੋਇਆ ਕਰੂ। ਸੋ ਆਪਾਂ ਚੱਲਦੇ ਹਾਂ, ਪੌਣੇ ਪੰਜ ਦਾ ਟਾਈਮ ਹੋ ਗਿਆ। ਅਮਨ, ਆ ਜਾਓ ਹੁਣ, ਟਾਈਮ ਬਹੁਤ ਹੋ ਗਿਆ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਛਪਾਰ ਦਾ ਮੇਲਾ ਜਿਹੜਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਲੱਗਦਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ?
ਤੇ ਪਰਸ ਪੁਰਸ ਚੱਕ ਲਿਆ ਨਾਲ ਆਪਦਾ?
ਹਾਂਜੀ, ਮੇਰੇ ਪਰਸ ਬਿਨਾਂ ਦਾ ਸਰ ਜੂ, ਤੁਹਾਡੇ ਪਰਸ ਦੀ ਜ਼ਿਆਦਾ ਲੋੜ ਆ।
ਚਲੋ ਕੋਈ ਨਹੀਂ, ਮੈਂ ਤਾਂ ਚੱਕ ਲਿਆ ਪਰਸ ਆਪਦਾ ਨਾਲ। ਤੇ ਇਹ ਖੜੀ ਆ ਆਪਣੀ ਰਾਣੀ ਸੁੰਦਰਾ ਨਾਲ, ਇਹ ਵੀ ਨਹਾ ਧੋ ਕੇ ਤਿਆਰ ਕਰਤੀ। ਤੇ ਕਿੱਟ ਕੁੱਟ ਰੱਖ ਲਈ ਵਿੱਚ?
ਹਾਂਜੀ ਹਾਂਜੀ।
ਚਲੋ ਆਪਾਂ ਚੱਲਦੇ ਹਾਂ ਫਿਰ ਮਿੱਤਰੋ ਹੁਣ ਛਪਾਰ ਦੇ ਮੇਲੇ ਤੇ, ਤੇ ਦਿਨ ਦਾ ਵੀ ਵਿਊ ਦੇਖਾਂਗੇ ਤੇ ਸ਼ਾਮ ਦਾ ਵੀ ਵਿਊ ਤੁਹਾਨੂੰ ਦਿਖਾਵਾਂਗੇ, ਕਿਉਂਕਿ ਰਾਤ ਦਾ ਜਿਹੜਾ ਨਜ਼ਾਰਾ ਛਪਾਰ ਦੇ ਮੇਲੇ ਦਾ ਵੱਖਰਾ ਹੀ ਹੁੰਦਾ। ਸੋ ਆਓ ਮੇਰੇ ਨਾਲ ਆਪਾਂ ਚੱਲਦੇ ਹਾਂ Pind chapar, ਜ਼ਿਲ੍ਹਾ ਲੁਧਿਆਣਾ। ਤੇ ਹਾਂਜੀ, ਅਹਿਮਦਗੜ੍ਹ ਮੰਡੀ ਤੋਂ ਅਸੀਂ ਨਾਲ ਲਵਾਂਗੇ ਸਾਡੀ ਮਾਸੀ ਮਾਸੜ ਜੀ ਨੂੰ ਤੇ ਉਹਨਾਂ ਦੇ ਬੱਚੇ ਛੋਟੇ ਛੋਟੇ। ਤੇ ਇਹ ਮਾਸੀ ਜੀ ਸਾਡੇ ਬੇਸਿਕਲੀ ਮੇਰੀ ਮੰਮੀ ਦੇ ਮਾਮਾ ਜੀ ਦੀ ਬੇਟੀ ਨੇ, ਤੇ ਪਰ ਸਾਡੇ ਨਾਲ ਉਹਨਾਂ ਦਾ ਪਿਆਰ ਬਹੁਤ ਆ, ਕਿਉਂਕਿ ਤੁਹਾਨੂੰ ਪਤਾ ਵੀ ਰਿਸ਼ਤੇਦਾਰੀਆਂ ਮਿਲਣ ਵਰਤਨ ਦੀਆਂ ਨੇ, ਜਿਹੜਾ ਤੇ ਉਹ ਪ੍ਰੇਮ ਕਰਦਾ ਹੈ ਨਾ। ਸੋ ਸਾਡਾ ਬਹੁਤ ਪਿਆਰ ਕਰਦੇ ਆ। ਉਹ ਬਾਰ-ਬਾਰ ਫੋਨ ਕਰ ਰਹੇ ਸੀ ਵੀ ਮੇਲੇ ਤੇ ਜ਼ਰੂਰ ਆਇਓ, ਤੇ ਅਮਨ ਕੋਲ ਵੀ ਕਈ ਵਾਰ ਫੋਨ ਆਇਆ, ਕੱਲ੍ਹ ਵੀ। ਸੋ ਉਹਨਾਂ ਨੂੰ ਨਾਲ ਲੈ ਕੇ ਜਾਵਾਂਗੇ ਮੇਲੇ ਤੇ, ਤੇ ਤੁਹਾਨੂੰ ਇੱਕ ਸੀਕਰੇਟ ਵੀ ਦਿਖਾਵਾਂਗੇ। ਸੀਕਰੇਟ ਗੱਲ ਆ, ਉਹ ਉੱਥੇ ਜਾ ਕੇ ਦਿਖਾਵਾਂਗੇ। ਤੇ ਤੁਹਾਡੇ ਵਾਸਤੇ ਵੀ ਕੋਈ ਚੀਜ਼ ਲਈ ਸੀ ਮੈਂ, ਤੁਹਾਨੂੰ ਮੈਂ ਦਿਖਾਉਣਾ ਭੁੱਲ ਗਿਆ ਉੱਥੇ।
ਹਾਂਜੀ।
ਘਰੇ ਤਾਂ ਜਲਦੀ ਜਲਦੀ ਚ ਆ ਕੇ ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਗੈਸ ਕਰੋ ਕੀ ਹੋ ਸਕਦਾ,
ਜੀ।
ਕੀ ਹੋ ਸਕਦਾ?
ਹਮ, ਕੁਛ ਪਾਉਣ ਲਈ ਹੋ ਸਕਦਾ ਜਾਂ।
ਜਿੰਨੇ ਵਾਰ ਵੀ ਮੈਂ ਕੋਈ ਚੀਜ਼ ਲੈ ਕੇ ਆਉਣਾ ਨਾ, ਅਮਨ ਹਮੇਸ਼ਾ ਸਹੀ ਗੈਸ ਕਰਦੀ ਹੈ ਚੀਜ਼, ਤੇ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ। ਤੇ ਆਹ ਦੇਖੋ,
ਵਾਓ, ਬਹੁਤ ਸੋਹਣੀਆਂ ਨੇ। ਦੇਖੋ।
ਇਹ ਲੈ ਕੇ ਆਂਦੀਆਂ ਸੀ ਤੁਹਾਡੇ ਵਾਸਤੇ। ਲੈ ਜਾ ਨੱਤੀਆਂ ਕਢਾ ਲਈ ਪਿੱਪਲ ਪੱਤੀਆਂ, ਕਿਸੇ ਦੇ ਕੋਲੇ ਗੱਲ ਨਾ ਕਰੀ।
ਹਮ,
ਪਿੱਪਲ ਪੱਤੀਆਂ ਨੇ ਤੇ ਮੈਨੂੰ ਬਹੁਤ ਸੋਹਣੀਆਂ ਲੱਗੀਆਂ।
ਬਹੁਤ ਸੋਹਣੀਆਂ ਨੇ, thank you.
ਤੇ ਮੇਲੇ ਦੇ ਵਿੱਚ ਆ ਲਓ।
Thank you.
ਇਹ ਹੁਣ ਮੈਂ ਤੁਹਾਨੂੰ ਤਾਂ ਪਹਿਲਾਂ ਇੱਕ ਰਿਸ਼ਵਤ ਦਿੱਤੀ ਹੈ ਵੀ ਉੱਥੇ ਮੇਲੇ 'ਚ ਨਾ ਜਾ ਜਾ ਕੇ ਸਮਾਨ ਮੰਗਿਓ ਜ਼ਿਆਦਾ।
ਦੇਖੋ, ਨਹੀਂ ਨਹੀਂ, ਮੇਲੇ 'ਚ ਤਾਂ ਜਿਹੜੀ ਚੀਜ਼ ਲੈਣੀ ਆ ਉਹ ਤਾਂ ਲੈਣੀ ਹੋਈ ਆ।
ਹਾਂ ਹਾਂ। ਲਓ ਜੀ, ਰਾਏਕੋਟ ਪਹੁੰਚ ਗਏ ਆ। ਛਪਾਰ ਦਾ ਮੇਲਾ ਜਿਹੜਾ ਖਤਮ ਹੋਣ ਤੋਂ ਬਾਅਦ ਫਿਰ ਉਹ ਰਾਏਕੋਟ ਆ ਜਾਂਦਾ। ਦੇਖੋ ਹਜੇ ਕੱਲ ਨੂੰ ਲਾਸਟ ਦਿਨ ਆ ਛਪਾਰ, ਤੇ ਛਪਾਰ ਦਾ ਮੇਲਾ ਖਤਮ ਹੋਣ ਤੋਂ ਪਹਿਲਾਂ ਹੀ ਰਾਏਕੋਟ ਮੇਲਾ ਭਰਨਾ ਸ਼ੁਰੂ ਹੋ ਗਿਆ, ਕਿਉਂਕਿ ਫਿਰ ਬਾਅਦ ਚ ਜਗ੍ਹਾ ਨਹੀਂ ਮਿਲਦੀ ਦੁਕਾਨਾਂ ਵਾਲੀ। ਇਹ ਲੱਗਦਾ ਐ ਆ ਵੀ ਮੇਲੇ 'ਚ ਇੱਥੇ ਅਸੀਂ ਪਹੁੰਚ ਗਏ ਆ ਨਾ।
ਹਾਂਜੀ, ਐਂ ਲੱਗਦਾ ਕਿ ਰਾਏਕੋਟ ਅੱਜ ਮੇਲਾ ਸ਼ੁਰੂ ਹੋਇਆ।
ਹਾਂ ਜੀ, ਅੱਜ ਇੱਥੇ ਹੁਣ ਮਤਲਬ ਦੁਕਾਨਾਂ ਦਿਨੋਂ ਦਿਨ ਵੱਧਦੀਆਂ ਜਾਣੀਆਂ ਨੇ ਤੇ ਮੇਲਾ ਇੱਧਰ ਸ਼ਿਫਟ ਹੋ ਜਾਣਾ ਸਾਰਾ ਛਪਾਰ ਵਾਲਾ।
ਹਾਂਜੀ, ਅਹਿਮਦਗੜ੍ਹ ਮੰਡੀ ਪਹੁੰਚ ਗਏ ਹਾਂ ਅਸੀਂ ਤੇ ਰਾਤ ਵਾਲਾ ਸ਼ੂਟ ਆ ਜਿਹੜਾ ਉਹ ਰਾਤ ਹੀ ਕਰ ਲਿਆ ਸੀ, ਉਹ ਬਾਅਦ ਚ ਕਲਿੱਪ ਐਡ ਕਰਾਂਗੇ। ਛਪਾਰ ਦੇ ਮੇਲੇ ਦਾ ਜਿਹੜਾ ਰਾਤ ਦਾ ਨਜ਼ਾਰਾ ਉਹ ਤੁਹਾਨੂੰ ਦਿਖਾਵਾਂਗੇ ਇਸ ਇੱਕ ਵੀਡੀਓ ਦੇ ਲਾਸਟ 'ਚ। ਪਹਿਲਾਂ ਆਪਾਂ ਅੱਜ ਦਿਨ ਵਾਲਾ ਵਿਊ ਦੇਖਾਂਗੇ ਤੇ ਰਾਤ ਅਸੀਂ ਲੇਟ ਹੋ ਗਏ ਸੀ ਤੇ ਇਸੇ ਕਰਕੇ ਅਸੀਂ ਤੁਹਾਨੂੰ ਜਿਹੜਾ ਦੱਸਿਆ ਸੀਗਾ ਵੀ ਛਪਾਰ ਜਾ ਕੇ ਆਪਣੇ ਅਹਿਮਦਗੜ੍ਹ ਮੰਡੀ ਜਾ ਕੇ ਇੱਕ ਤੁਹਾਨੂੰ ਸੀਕਰੇਟ ਤੇ ਸਰਪ੍ਰਾਈਜ਼ ਚੀਜ਼ ਦਿਖਾਵਾਂਗੇ, ਉਹ ਤੁਹਾਨੂੰ ਦਿਖਾਉਂਦੇ ਆ। ਮਾਸੜ ਜੀ ਆਇਓ ਮਾੜਾ ਜਿਹਾ, ਉਹ ਸਰਪ੍ਰਾਈਜ਼ ਸਾਡੇ ਮਾਸੜ ਜੀ ਨੇ। ਤੇ ਆਹ ਦੇਖੋ, ਇਹ ਸਾਡੇ ਮਾਸੜ ਜੀ ਨੇ, ਐਂ ਲੱਗਦਾ ਨਾ ਵੀ ਸਾਡੇ ਦੋਸਤ ਆ। ਹੈਲੋ ਕਹਿ ਦਿਓ ਜੀ ਇੱਕ ਜੀ ਸਾਰਿਆਂ ਨੂੰ। ਤੇ ਇਹ ਆ ਮੂਹਰੇ ਆਓ ਗੁਰੀ ਨੂਰਾ, ਉਹ ਲੱਗਦਾ ਐ ਆ ਦੇਖੋ ਜਿਵੇਂ ਅਸੀਂ ਇਹਨਾਂ ਦੇ ਮਾਸੜ ਜੀ ਹੁੰਦੇ ਆ। ਹਾਂ, ਹੈਲੋ ਕਹੋ ਸਾਰੇ ਜਣੇ, ਹੈਲੋ। ਦਮਨ ਕੋਲੇ ਭੇਜਾਂਗੇ ਫਿਰ ਕੈਨੇਡਾ।
ਭੰਗੜਾ ਪਾ ਕੇ ਦਿਖਾ ਮੈਂ ਬਾਈ।
ਤੇ ਛਪਾਰ ਦੇ ਮੇਲੇ ਆਪਾਂ ਚੱਲਦੇ ਆਂ। ਮਾਸੀ ਹੈਲੋ ਕਹਿੰਦੇ ਸਾਰਿਆਂ ਨੂੰ। ਤੇ ਆਹ ਦੇਖੋ, ਇਹਨਾਂ ਨੇ ਨਾ ਘਰ ਨੂੰ ਕੋਈ ਮਤਲਬ ਆਰਟ ਲੈਬ ਵੀ ਬਣਾਇਆ ਹੋਇਆ। ਬੱਚਿਆਂ ਨੂੰ ਜਿਵੇਂ ਆਪਾਂ ਟੋਕਦੇ ਰਹਿੰਦੇ ਆ ਵੀ ਐ ਨਹੀਂ ਕਰਨਾ, ਐ ਨਹੀਂ ਕਰਨਾ, ਉੱਥੇ ਉਹਨਾਂ ਦਾ ਜਿਹੜਾ ਵਿਕਾਸ ਆ, ਡਿਵੈਲਪਮੈਂਟ ਆ, ਉਹ ਮਾਈਂਡ ਦੀ ਉਹ ਰੁਕ ਜਾਂਦੀ ਆ। ਜਦੋਂ ਬੱਚੇ ਕੁਝ ਵੀ ਕਰਨ ਲੱਗਦੇ ਆ, ਆਪਾਂ ਉਹਦੀ ਕਹਿ ਦਿੰਦੇ ਆ ਵੀ ਯਾਰ ਨਹੀਂ ਐ ਨਹੀਂ ਕਰਨਾ, ਤੁਸੀਂ ਖਰਾਬੀ ਕਰਦੇ ਹੋ, ਸ਼ੈਤਾਨੀ ਕਰਦੇ ਹੋ, ਇਲਤ ਵਾਲੀ ਕਰਦੇ ਹੋ। ਪਰ ਉਹ ਬੱਚੇ ਕ੍ਰੀਏਟਿਵ ਮਾਈਂਡ ਹੁੰਦੇ ਆ, ਜਦੋਂ ਅਸੀਂ ਰੋਕ ਦਿੰਦੇ ਆ ਉਹਨਾਂ ਦੀ ਮਾਈਂਡ ਦੀ ਡਿਵੈਲਪਮੈਂਟ ਜਿਹੜੀ ਉੱਥੇ ਹੀ ਰੁਕ ਜਾਂਦੀ ਆ। ਤੇ ਪਹਿਲਾਂ ਹੀ ਤਾਂ ਤੁਹਾਨੂੰ ਮਾਸੜ ਜੀ ਦੀ ਕਲਾਕਾਰੀ ਦਿਖਾਉਂਦਾ। ਆਹ ਦੇਖੋ, ਇਹ ਘਰ ਦੀ ਕੰਧ ਨੂੰ ਮਾਸੜ ਜੀ ਨੇ ਆਰਟ ਲੈਬ ਵੀ ਬਣਾ ਲਿਆ ਇੱਥੇ। ਆਹ ਦੇਖੋ ਇਹਨਾਂ ਦਾ ਬਣਾਇਆ ਹੋਇਆ। ਇਹ ਮਾਸੜ ਜੀ ਨੇ ਸਾਡੇ, ਇਹਨਾਂ ਨੇ ਬੜਾ ਕਲਾਕਾਰੀ ਕੀਤੀ ਆ ਇਹ ਰਾਇਲ ਐਨਫੀਲਡ ਪੈਨਸਲ ਦੇ ਨਾਲ। ਤੇ ਉਵੇਂ ਬੱਚੇ ਨਾ ਦੇਖ ਦੇਖ ਕੇ ਕਾਪੀ ਕਰਦੇ ਆ ਉਹ ਚੀਜ਼ ਨੂੰ। ਹਾਂ, ਇੱਕ ਆਹ ਪਛਾਣੋ ਵੀ ਬੰਦਾ ਆਹ ਕੌਣ ਬਣਾਇਆ ਹੋਇਆ, ਇੱਕ ਕਮੈਂਟ ਕਰਕੇ ਦੱਸਿਓ ਜਿਹਨੂੰ ਪਛਾਣ ਆਉਂਦੀ ਹੈ। ਤੇ ਇਹਨਾਂ ਨੇ ਇਸੇ ਤਰ੍ਹਾਂ ਹੀ ਬੱਚੇ ਕਾਪੀ ਕਰਦੇ ਆ ਉਹ ਚੀਜ਼ ਨੂੰ। ਤੇ ਇਹਨਾਂ ਨੇ ਆ ਦੇਖੋ ਰੁਕਿਆ ਨਹੀਂ ਬੱਚਿਆਂ ਨੂੰ, ਉਹਨਾਂ ਨੇ ਕੰਧ ਮਤਲਬ ਜਿਵੇਂ ਆਪਾਂ ਕਹੀਏ ਵੀ ਖਰਾਬ ਕਰੀ ਆ, ਪਰ ਉਸ ਤੋਂ ਬਾਅਦ ਉਹਨਾਂ ਦੀ ਕਲਾਕਾਰੀ ਦਿਖਾਉਂਦੇ ਆ ਵੀ ਇਸੇ ਕਾਰਨ ਜਿਹੜੇ ਬੱਚਿਆਂ ਦੇ ਵਿੱਚ ਇਹ ਕ੍ਰੀਏਟੀਵਿਟੀ ਆਈ ਆ। ਆਹ ਦੇਖੋ ਕਮਾਲ ਕਰੀ ਪਈ ਆ। ਆਹ ਦੇਖੋ ਬਾਬਾ ਸਾਹਿਬ ਅੰਬੇਦਕਰ ਦਾ ਚਿੱਤਰ ਆ ਜਿਹੜਾ ਇਹਨਾਂ ਨੇ ਬਣਾਇਆ ਡਰਾਇੰਗ। ਤੇ ਆ ਬੱਚੇ ਦੇਖੋ ਪਹਿਲਾਂ ਉਹ ਵੀ ਘੋਰ ਕੰਡੇ ਕਰਦੇ ਨੇ, ਘੋਰ ਕੰਡਿਆਂ ਤੋਂ ਹੀ ਸਿੱਖਦੇ ਆ ਬੱਚੇ। ਇਸੇ ਕਰਕੇ ਨਾ ਬੱਚਿਆਂ ਨੂੰ ਰੋਕਣਾ ਨਹੀਂ ਚਾਹੀਦਾ ਤੇ ਦੇਖੋ ਦੇਖੋ ਉਵੇਂ ਕਾਪੀ ਕਰਦੇ ਆ ਚੀਜ਼ਾਂ। ਇਹ ਇਹਨਾਂ ਦੀ ਆਰਟ ਲੈਬ ਵੀ ਆ ਸਮਝ ਲਓ ਬਸ, ਇਹਨਾਂ ਨੂੰ ਮਨਾ ਨਹੀਂ ਕਰਿਆ ਵੀ ਇਹ ਰੂਮ 'ਚ ਤੁਸੀਂ ਜੋ ਮਰਜ਼ੀ ਕਰੀ ਜਾਓ। ਤੇ ਉਦੋਂ ਦਿਖਾਉਣੇ ਨੂੰ ਲੈ ਕੇ ਆ, ਲੈ ਆ ਜਾ ਉਰੇ।
ਆ ਦੇਖੋ, ਇਹ ਨੂਰ ਦੀ ਬਣਾਈ ਵੀ ਡਰਾਇੰਗ। ਲੈ ਵੀ ਦਿਖਾਈ ਚੱਲ ਨੂਰ ਨਾਲ ਦੀ ਨਾਲ। ਆ ਦੇਖੋ ਲੈ, ਇਹਦੀਆਂ ਬਣਾਈਆਂ ਹੋਈਆਂ ਨੇ। ਪਹਿਲਾਂ ਅਸੀਂ ਵੀ ਨਹੀਂ ਸੀ ਮੰਨੇ, ਫਿਰ ਜਦੋਂ ਇਹਨੇ ਸਾਡੇ ਸਾਹਮਣੇ ਇੱਕ ਤਿਆਰ ਕਰਕੇ ਦਿਖਾਇਆ, ਫਿਰ ਸਾਨੂੰ ਯਕੀਨ ਆਇਆ ਵੀ ਇਹ ਬਿਲਕੁਲ ਨੂਰ ਨੇ ਹੀ ਬਣਾਇਆ ਹੋਇਆ। ਆ ਦੇਖੋ, ਕਿਆ ਬਾਤ ਹੈ ਵੀ। ਇਹਦਾ ਇੰਸਟਾ 'ਤੇ ਵੀ ਬਣਾਇਆ ਇੱਕ, ਇਹਦੀ I D ਨੂਰ ਦੀ, ਉਹਦੇ 'ਤੇ ਪੇਂਟਿੰਗਾਂ ਪਾਉਂਦੀ ਹੁੰਦੀ, ਉਹ I D ਵੀ ਤੁਹਾਨੂੰ ਮੈਂਸ਼ਨ ਕਰਾਂਗੇ ਵਿੱਚ। ਤੇ ਦੇਖੋ, ਇਹ ਨਾ ਵਾ ਕਮਾਲ ਚੀਜ਼ ਹੈ। ਤੇ ਚਲੋ ਆਜੋ ਹੁਣ ਆਪਾਂ ਚੱਲਦੇ ਹਾਂ ਮੇਲੇ ਦੇ ਵਿੱਚ। ਛਪਾਰ ਦਾ ਮੇਲਾ ਇਕੱਲਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਨਹੀਂ, ਬਲਕਿ ਪੂਰੇ ਪੰਜਾਬ ਦੇ ਵਿੱਚ ਹੀ ਮਸ਼ਹੂਰ ਆ। ਅਤੇ ਪੰਜਾਬ ਦਾ ਸਭ ਤੋਂ ਮਸ਼ਹੂਰ ਇਹ ਮੇਲਾ ਛਪਾਰ ਦਾ। ਇਹ ਭਾਦੋਂ ਮਹੀਨੇ ਦੀ ਚਾਨਣੀ ਨੂੰ ਲੱਗਦਾ ਅਤੇ ਭਾਦੋਂ ਮਹੀਨਾ ਤਾਂ ਲਗਭਗ ਹੁਣ ਖਤਮ ਹੋ ਗਿਆ ਅਤੇ ਅੱਸੂ ਚੱਲ ਰਿਹਾ ਅਤੇ ਭਾਦੋਂ 'ਚ ਇਹ ਸ਼ੁਰੂ ਹੋ ਗਿਆ ਸੀਗਾ। ਇਹ ਬਣ ਰਹੀ ਹੈ ਛਪਾਰ ਦੇ ਮੇਲੇ ਦੀ ਸਭ ਤੋਂ ਮਸ਼ਹੂਰ ਮਠਿਆਈ, ਜਿਹਨੂੰ ਇਸ ਇਲਾਕੇ 'ਚ ਪਾਥੀ ਕਿਹਾ ਜਾਂਦਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਇਲਾਕੇ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ ਅਤੇ ਤੁਹਾਡੇ ਇਲਾਕੇ 'ਚ ਇਹਨੂੰ ਕੀ ਕਿਹਾ ਜਾਂਦਾ। ਸਾਡੇ ਬਰਨਾਲਾ ਸਾਈਡ 'ਤੇ ਇੱਧਰ ਛਪਾਰ ਵੱਲ ਸਾਰੇ ਇਹਨੂੰ ਪਾਥੀ ਕਿਹਾ ਜਾਂਦਾ। ਅਤੇ ਆਹ ਸੂਜੀ ਵਾਲੀ ਬਰਫੀ ਆ, ਪੇਠਾ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਮੇਲੇ ਦੇ ਵਿੱਚ ਅਤੇ ਤਰ੍ਹਾਂ ਤਰ੍ਹਾਂ ਦੇ ਆ ਦੇਖੋ ਫੁੱਲ, ਤਰ੍ਹਾਂ ਤਰ੍ਹਾਂ ਦੇ ਝੂਲੇ ਤੁਹਾਨੂੰ ਦਿਖਾਉਂਦੇ ਆ। ਅੱਜ ਆਖਰੀ ਦਿਨ ਆ ਅਤੇ ਸੁਬਾਹ ਦਾ ਟਾਈਮ ਆ। ਜਿਵੇਂ ਜਿਵੇਂ ਮੇਲੇ ਦੇ ਅੰਦਰ ਜਾ ਰਹੇ ਹਾਂ ਤਾਂ ਉਵੇਂ ਉਵੇਂ ਭੀੜ ਵੱਧਦੀ ਜਾ ਰਹੀ ਹੈ। ਪਹਿਲਾਂ ਪਹਿਲਾਂ ਨਾ ਇਹ ਬੰਦਿਆਂ ਦਾ ਅਤੇ ਬੁੜੀਆਂ ਦਾ ਮੇਲੇ ਦਾ ਦਿਨ ਅਲੱਗ-ਅਲੱਗ ਰੱਖਿਆ ਜਾਂਦਾ ਸੀ ਕਿ ਅੱਜ ਬੁੜੀਆਂ ਦਾ ਦਿਨ ਆ, ਉਹਨਾਂ ਨੇ ਇਕੱਲੀਆਂ ਬੁੜੀਆਂ ਹੀ ਮੇਲੇ 'ਚ ਜਾਣਗੀਆਂ ਅਤੇ ਬੰਦਿਆਂ ਵਾਲੇ ਦਿਨ ਬ ਬੰਦਿਆਂ ਨੇ ਹੀ ਜਾਣਾ। ਪਰ ਹੁਣ ਸਾਰਾ ਮਿਕਸ ਹੀ ਹੋ ਗਿਆ। ਅਤੇ ਸਾਨੂੰ ਪਹਿਲਾਂ ਰਾਤ ਵੀ ਅਸੀਂ ਮੈਂ ਆਏ ਹਾਂ ਅਤੇ ਰਾਤ ਵਾਲੇ ਸ਼ੋਟ ਵੀ ਮੈਂ ਇਸੇ ਵੀਡੀਓ 'ਚ ਐਡ ਕਰੇ ਨੇ ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਬਾਅਦ 'ਚ। ਅਤੇ ਮੈਂ ਉਦੋਂ ਇਹ ਗੱਲ ਨੋਟ ਕਰੀ ਕਿ ਵੀ ਕਿਤੇ ਵੀ ਸਾਨੂੰ ਕੋਈ ਇਹੋ ਜਿਹਾ ਮਾਹੌਲ ਨਹੀਂ ਲੱਗਿਆ ਵੀ ਕਿਤੇ ਕੋਈ ਮਤਲਬ ਜਿਵੇਂ ਪਰਿਵਾਰ ਨੂੰ ਲੈ ਕੇ ਬੰਦਾ ਆਉਂਦਾ ਮੇਲੇ 'ਚ ਤਾਂ ਉਹਨੂੰ ਡਰੀ ਚਿੰਤਾ ਹੀ ਲੱਗੀ ਰਹਿੰਦੀ ਹੈ ਹੈ ਨਾ, ਵੀ ਕਿਤੇ ਕੋਈ ਸ਼ਰਾਰਤੀ ਅਨਸਰ ਹੁੰਦੇ ਆ, ਵੀ ਕੋਈ ਛੇੜਖਾਨੀ ਨਾ ਕਰਨ, ਕੋਈ ਖਰਾਬੀ ਨਾ ਹੋਵੇ। ਪਰ ਇਹੋ ਜਿਹੀ ਸਾਨੂੰ ਕੋਈ ਗੱਲ ਨਹੀਂ ਲੱਗੀ, ਕਿਉਂਕਿ ਜਦੋਂ ਅਸੀਂ ਮੇਲੇ 'ਚ ਐਂਟਰ ਹੋਏ ਰਾਤ ਨੂੰ ਤਾਂ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਲੋਕ ਆਏ ਹੋਏ ਸੀਗੇ, ਤਾਂ ਸਾਨੂੰ ਬੇਫਿਕਰੀ ਹੋ ਗਈ ਉਹਨਾਂ ਨੂੰ ਦੇਖ ਕੇ। ਪਹਿਲਾਂ ਇਹ ਸੀਗਾ ਵੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਲੱਗੀ ਤਾਂ ਗੇੜਾ ਕੱਢ ਕੇ ਉਹਦੀ ਮੁ ਨਾਲ ਦੀ ਨਾਲ ਰਾਤ ਨੂੰ ਮੁੜ ਆਵਾਂਗੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ। ਫਿਰ ਅਸੀਂ ਦੇਰ ਰਾਤ ਤੱਕ ਮੇਲੇ 'ਚ ਰੁਕੇ ਅਤੇ ਉਹ ਵੀ ਸਾਰੇ ਤੁਹਾਨੂੰ ਰਾਤ ਦਾ ਨਜ਼ਾਰਾ ਜਿਹੜਾ ਉਹ ਵੀ ਮੇਲੇ 'ਚ ਦਿਖਾਉਂਦੇ। ਜਿੱਥੇ ਕਿਤੇ ਵੀ ਤੁਹਾਨੂੰ ਇਹੋ ਜਿਹੇ ਮਿਹਨਤੀ ਕਲਾਕਾਰ ਲੋਕ ਮਿਲਦੇ ਆ ਨਾ, ਤਾਂ ਉਹਨਾਂ ਦੀ ਹੈਲਪ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਕ ਕਮਾਈ ਕਰ ਰਹੇ ਨੇ, ਇਸ ਤੁਹਾਡੇ ਤੋਂ ਭੀਖ ਨਹੀਂ ਮੰਗ ਰਹੇ। ਸੋ ਇਹੋ ਜਿਹਿਆਂ ਦੀ ਜ਼ਰੂਰ ਹੈਲਪ ਕਰਿਆ ਕਰੋ ਜਿਹੜੇ ਮਤਲਬ ਭੀਖ ਮੰਗਣ ਤੋਂ ਗੁਰੇਜ਼ ਕਰਕੇ ਆਪਣੀ ਕਲਾ ਦੇ ਰਾਹੀਂ ਕਮਾਈ ਕਰ ਰਹੇ ਨੇ।
ਤੇ ਇੱਥੋਂ ਹੀ ਸ਼ੁਰੂ ਹੋ ਜਾਂਦਾ ਛਪਾਰ ਦੇ ਮੇਲੇ 'ਚ ਝੂਲਿਆਂ ਦਾ ਨਜ਼ਾਰਾ। ਵੱਡੇ ਵੱਡੇ ਝੂਲੇ ਨੇ, ਇਸ ਵਾਰ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਝੂਲੇ ਲੱਗੇ ਹੋਏ ਨੇ। ਇਹ ਝੂਲੇ ਦਾ ਨਾਂ ਕੀ ਬ੍ਰੇਕ ਡਾਂਸ, ਤੇ ਇੱਕਦਮ ਇਹਦੀ ਡਾਇਰੈਕਸ਼ਨ ਘੁੰਮ ਜਾਂਦੀ ਆ ਤੇ ਚੱਕਰਾਂ 'ਚ ਪੈ ਜਾਂਦਾ ਬੰਦਾ, ਥੱਲੇ ਉਤਰ ਕੇ ਕਿੰਨਾ ਟਾਈਮ ਚੱਕਰ ਆਉਂਦੇ ਰਹਿੰਦੇ। ਜੇ ਤੁਹਾਡਾ ਮਤਲਬ ਦਿਲ ਨਹੀਂ ਪੈਂਦਾ ਤਾਂ ਵੱਡੇ ਵੱਡੇ ਝੂਲਿਆਂ 'ਤੇ ਬੈਠਣਾ ਨਹੀਂ ਚਾਹੀਦਾ, ਕਿਉਂਕਿ ਇਹ ਕੋਈ ਬਹਾਦਰੀ ਵਾਲੀ ਗੱਲ ਨਹੀਂ ਹੁੰਦੀ, ਹੈ ਨਾ, ਸਮਝਦਾਰੀ ਦੀ ਗੱਲ ਹੁੰਦੀ ਆ। ਜੇ ਤੁਹਾਡਾ ਦਿਲ ਇਜਾਜ਼ਤ ਨਹੀਂ ਦਿੰਦਾ ਤਾਂ ਤੁਸੀਂ ਉਚਾਈ ਵਾਲੇ ਝੂਲਿਆਂ 'ਤੇ ਕਦੇ ਵੀ ਬੈਠੋ ਨਾ। ਅਤੇ ਇਹ ਬੱਚਿਆਂ ਵਾਸਤੇ ਛੋਟੇ ਛੋਟੇ ਝੂਲੇ ਵੀ ਲੱਗੇ ਨੇ ਇੰਜੋਏ ਕਰਨ ਲਈ। ਨੂਰ ਅਤੇ ਜੋਤ ਬੈਠ ਗਈਆਂ ਕਿਸ਼ਤੀ ਦੇ ਵਿੱਚ। ਇਹ ਲੋ ਛੋਟੀ ਜਿਹੀ ਹੋ ਕੇ ਵੀ ਨੂਰ ਡਰਦੀ ਨਹੀਂ ਹੈਗੀ। ਅਮਨ ਕਹਿੰਦੀ ਕਿਸ਼ਤੀ 'ਚ ਤਾਂ ਡਰ ਲੱਗਦਾ, ਪਰ ਚੰਡੋਲ 'ਤੇ ਜ਼ਰੂਰ ਬੈਠਣਾ। ਜਿਹੜੇ ਚਾਅ ਚਾਅ 'ਚ ਪਹਿਲਾਂ ਬਹਿ ਜਾਂਦੇ ਆ ਝੂਲੇ 'ਤੇ, ਬਾਅਦ 'ਚ ਫਿਰ ਜਦੋਂ ਉਤਰਦੇ ਆ ਨਾ, ਐ ਮੂੰਹ ਲਮਕੇ ਪਏ ਨੇ ਹੁੰਦੇ ਆ। ਦੇਖ ਲਓ ਨੂਰ, ਦੇਖੋ ਕਿਵੇਂ ਹੱਸਦੀ ਆਉਂਦੀ ਹੈ, ਇਹਨੂੰ ਕੋਈ ਡਰ ਨਹੀਂ ਲੱਗਿਆ। ਲੈ ਵੀ ਅਮਨ ਹੁਣੀ ਤਾਂ ਬੈਠ ਗਈਆਂ ਚੰਡੋਲ 'ਤੇ। ਅਸੀਂ ਤਾਂ ਕਈ ਸਾਲ ਪਹਿਲਾਂ ਜਦੋਂ ਪਹਿਲੀ ਵਾਰੀ ਛਪਾਰ ਦਾ ਮੇਲਾ ਦੇਖਿਆ ਸੀ, ਉਦੋਂ ਬੈਠੇ ਸੀਗੇ, ਮੁੜ ਕੇ ਕੰਨਾਂ ਨੂੰ ਹੱਥ ਲੱਗ ਗਏ। ਆਹ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਭੂਤ ਬੰਗਲੇ 'ਚੋਂ ਆ ਰਹੀਆਂ ਨੇ, ਕਿਉਂਕਿ ਕੋਲੇ ਭੂਤ ਬੰਗਲਾ ਬਣਿਆ ਹੋਇਆ, ਉੱਤੇ ਚੀਂ ਚਿੰਘਾੜਾ ਹੀ ਪੈ ਰਿਹਾ। ਇਹਦਾ ਖੜਕਾ ਹੀ ਬਾਹਲਾ ਕਰਦਾ,
ਜੀ ਫਿਰ ਟ੍ਰੇਨ ਆ ਨਾ
ਹੱਥ ਪਾ ਕੇ ਰੱਖੇ ਇੱਧਰ ਨੂੰ ਜਾ ਜਾ ਮਾੜੀ
ਬਣਿਆ ਹੋਇਆ। ਇੱਥੇ ਆ ਕੇ ਡਰ ਲੱਗਦਾ ਨਾ।
ਇੱਥੇ ਜ਼ਿਆਦਾ ਬਾਹਲਾ ਹੁੰਦਾ ਨਾ,
ਹਾਂ, ਮੋੜ ਤੇ ਆ ਕੇ
ਤੁਸੀਂ ਕੈਮਰੇ ਵੀ ਨਹੀਂ ਤਾਂ ਦੇਖਦੇ ਨਹੀਂ
ਅਸੀਂ ਦੇਖੀ ਆ ਰਹੀ ਹਾਂ। ਚੀਜ਼ ਤਾਂ ਕੋਈ ਵੀ ਇੱਥੇ ਤੇ ਲੱਗ ਚੰਡੋਲ ਵਾਲੀ ਬਣਾਈ ਸੀ ਜਿਹੜੀ
ਬਣਾਈ ਸੀ ਤੁਸੀਂ ਤਾਂ ਝਾਕੇ ਨਹੀਂ ਇੱਧਰ ਨੂੰ।
ਤੇ ਮੈਂ ਇੱਥੇ ਕਿਤੇ ਝੱਕ ਕੇ ਮੈਂ ਤਾਂ ਤਿੰਨ ਵਾਰੀ ਬਹੁਤ ਬੈਠੀ ਸੀ ਚੰਡੋਲ ਤੇ।
ਸਵੇਰ ਦੇ ਗਿਆਰਾਂ ਵਜੇ ਨੇ, ਪਰ ਮੇਲੇ ਦੇ ਵਿੱਚ ਪੈਰ ਰੱਖਣ ਨੂੰ ਥਾਂ ਨਹੀਂ ਹੈਗੀ। ਜਿਵੇਂ ਕਹਿ ਦਿੰਦੇ ਆ ਨਾ ਪੰਜਾਬੀ 'ਚ ਕਹਾਵਤ ਕਿ ਵੀ ਤਿਲ ਸੁੱਟਣ ਨੂੰ ਥਾਂ ਨਹੀਂ, ਉਹ ਅਜਿਹੀ ਭੀੜ ਲਈ ਇਹ ਕਹਾਵਤ ਹੈ ਜਿਹੜੀ ਵਰਤੀ ਜਾਂਦੀ ਹੈ। ਛਪਾਰ ਦਾ ਮੇਲਾ ਜਿਹੜਾ ਪਹਿਲੇ ਦਿਨ ਕਿਹਾ ਜਾਂਦਾ ਸੀ ਕਿ ਪਹਿਲਾ ਦਿਨ ਆ ਜਿਹੜਾ ਬੀਬੀਆਂ ਦਾ ਗਾ, ਦੂਜਾ ਦਿਨ ਭਾਈਆਂ ਦਾ, ਪਰ ਹੁਣ ਤੁਸੀਂ ਦੇਖ ਲਓ ਵੀ ਮਿਕਸ ਹੀ ਆ ਕੰਮ।
ਪਹਿਲਾਂ ਪਹਿਲਾਂ ਇੱਦਾਂ ਹੁੰਦਾ ਰਿਹਾ, ਹੁਣ ਹੁਣ ਨਹੀਂ, ਹੁਣ ਤਾਂ ਮਤਲਬ ਸਾਰੇ ਰਲ ਮਿਲ ਕੇ ਹੀ ਆਉਂਦੇ ਆ, ਪਰਿਵਾਰਾਂ ਦੇ ਸਮੇਤ ਆਉਂਦੇ ਆ ਅਤੇ ਮਾਹੌਲ ਵੀ ਬੜਾ ਵਧੀਆ ਲੱਗਿਆ। ਕਿਤੇ ਨਹੀਂ ਐਂ ਲੱਗਿਆ ਕੋਈ ਵੀ ਖ ਕੋਈ ਕਿਤੇ ਕੋਈ ਖਰਾਬੀ ਕਰ ਰਿਹਾ ਨਾ, ਕੋਈ ਇਹੋ ਜਿਹਾ ਮਾਹੌਲ ਨਹੀਂ ਕਿਤੇ ਵੀ ਲੱਗਿਆ। ਬਹੁਤ ਵਧੀਆ ਮਾਹੌਲ ਮੇਲੇ ਦੇ ਵਿੱਚ। ਲਓ ਵੀ ਰਾਤ ਦਾ ਨਜ਼ਾਰਾ ਦੇਖੋ ਮੇਲੇ ਦਾ, ਦਿਨ ਨਾਲੋਂ ਦੁੱਗਣਾ ਨਜ਼ਾਰਾ ਆਉਂਦਾ ਰਾਤ ਨੂੰ, ਕਿਉਂਕਿ ਇੱਕ ਤਾਂ ਗਰਮੀ ਘੱਟ ਜਾਂਦੀ ਆ ਅਤੇ ਇੰਨਾ ਪਸੀਨਾ ਨਹੀਂ ਆਉਂਦਾ ਹੈਗਾ ਅਤੇ ਬੜਾ ਨਜ਼ਾਰਾ ਆਉਂਦਾ। ਲਾਈਟਾਂ ਚੱਲਦੀਆਂ ਨੇ ਚਾਰ ਚੁਫੇਰੇ, ਜਿਹੜਾ ਮਾਹੌਲ ਆ ਰੰਗੀਨ ਹੋ ਜਾਂਦਾ ਪੂਰਾ। ਅਤੇ ਦੇਖੋ ਤੁਸੀਂ, ਚਾਰ ਤਾਂ ਚੰਡੋਲ ਹੀ ਲੱਗੇ ਹੋਏ ਨੇ ਅਤੇ ਪੰਜਵਾਂ ਉਹ ਦੂਰ ਨਜ਼ਰ ਆਉਂਦਾ। ਕਿਸ਼ਤੀਆਂ ਪਹਿਲਾਂ ਨਾਲੋਂ ਬਹੁਤ ਦੁੱਗਣਾ ਚੌਗਣਾ ਭਰਿਆ ਹੋਇਆ ਮੇਲਾ ਹੈ। ਅਤੇ ਇਹ ਜਗ੍ਹਾ ਜਿੱਥੇ ਲੋਕ ਮਿੱਟੀ ਕੱਢਣ ਲਈ ਆਉਂਦੇ ਆ, ਜਿਨ੍ਹਾਂ ਦੀ ਆਸਥਾ ਜੁੜੀ ਹੋਈ ਹੈ ਇਸ ਜਗ੍ਹਾ ਦੇ ਨਾਲ, ਅਤੇ ਦੂਰ ਦੁਰਾਡੇ ਤੋਂ ਲੋਕ, ਪੰਜਾਬ ਤੋਂ ਵੀ, ਪੰਜਾਬ ਤੋਂ ਬਾਹਰੋਂ ਵੀ ਇਸ ਮੇਲੇ ਨੂੰ ਦੇਖਣ ਆਉਂਦੇ ਆ ਲੋਕ, ਨਜ਼ਾਰੇ ਲੈਣ ਇੱਥੇ ਆਉਂਦੇ ਆ। ਅਤੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਮਸਾਂ ਇਹ ਖਾਲੀ ਹੁੰਦਾ ਪੰਡਾਲ, ਕਿਉਂਕਿ ਸੱਤ ਦਿਨ ਚੱਲਦਾ ਅਤੇ ਲਾਸਟ ਵਾਲੇ ਦਿਨਾਂ 'ਚ ਤਾਂ ਫਿਰ ਬਹੁਤਾ ਭਰਦਾ ਮੇਲਾ। ਆਹ ਝੂਲੇ ਨਾਲ ਤਾਂ ਨਾ ਬੰਦੇ ਨੂੰ ਐਂ ਸਮਝ ਲਓ ਵੀ ਨੂੜ ਕੇ ਬਿਠਾਇਆ ਜਾਂਦਾ, ਕਿਉਂਕਿ ਸਿਰ ਥੱਲੇ ਹੋ ਜਾਂਦਾ ਅਤੇ ਪੈਰ ਤਾਹਾਂ ਹੋ ਜਾਂਦੇ ਨੇ। ਸੌ ਰੁਪਏ ਦੇ ਵਿੱਚ ਛੇ ਰਿੰਗ ਪਾਉਣ ਵਾਸਤੇ ਮਿਲਦੇ ਆ। ਜਿਹੜੇ ਰਿੰਗ ਰਿੰਗ ਜਿਹੜੇ ਵੀ ਚੀਜ਼ ਦੇ ਵਿੱਚ ਪੈ ਗਿਆ, ਉਹ ਚੀਜ਼ ਤੁਹਾਡੀ ਹੋ ਜਾਂਦੀ ਆ। ਪਰ ਇਹ ਪੈਂਦੇ ਨਹੀਂ ਕਿਸੇ ਵੀ ਚੀਜ਼ ਦੇ ਵਿੱਚ, ਕਿਉਂਕਿ ਜਿਹੜੀ ਇਹ ਫੱਟੀ ਆ ਹੇਠਾਂ ਰੱਖੀ ਹੋਈ ਇਹਨਾਂ ਨੇ ਇਸ ਚਿੱਟੇ ਕੱਪੜੇ ਦੇ, ਉਹਦੇ 'ਤੇ ਬੁੜਕਣ ਲੱਗ ਜਾਂਦਾ ਹੈ ਇਹ ਰਿੰਗ, ਕਿਉਂਕਿ ਹਲਕਾ ਬਹੁਤ ਆ ਇਹ ਅਤੇ ਇੱਕ ਤਾਂ ਇਹਦਾ ਸਾਈਜ਼ ਵੀ ਛੋਟਾ ਹੈਗਾ, ਇਸੇ ਕਰਕੇ ਇਹ ਕਿਸੇ ਵੀ ਚੀਜ਼ ਦੇ ਵਿੱਚ ਪੈਂਦਾ ਨਹੀਂ। ਰਿੰਗ ਤਾਂ ਕਿਸੇ ਚੀਜ਼ ਦੇ ਵਿੱਚ ਨਹੀਂ ਪਿਆ, ਪਰ ਪੈਸੇ ਅਸੀਂ ਸਾਰਿਆਂ ਨੇ ਜ਼ਰੂਰ ਖੂਹ 'ਚ ਪਾ ਤੇ। ਤੁਹਾਨੂੰ ਤਾਂ ਉਹਨੇ ਫੌਜ 'ਚ ਹੋਣਾ ਚਾਹੀਦਾ ਸੀ।
ਇਹ ਬਲੌਗ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੋਸਤੋ ਦੱਸਿਓ, ਤੇ ਕਿੱਥੋਂ ਕਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਇਹ ਵੀ ਜਰੂਰ ਸਾਨੂੰ ਦੱਸਿਓ। ਅਗਲੀ ਵਾਰ ਮਿਲਾਂਗੇ ਕਿਸੇ ਨਵੀਂ ਜਗ੍ਹਾ ਦੇ ਉੱਪਰ ਕੋਈ ਨਵਾਂ ਬਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।